ਲਗਾਤਾਰ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਤਾਂ ਜੋ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਗੱਲਬਾਤ ਕਰਦੇ ਆ ਪਰਿਵਾਰਿਕ ਮੈਂਬਰਾਂ ਦੇ ਨਾਲ, ਇਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਹੈ। ਤਾਂ ਮੈਮ, ਅੰਦਰ ਜਾ ਕੇ ਆਏ ਹੋ, ਪਰਿਵਾਰਿਕ ਮੈਂਬਰਾਂ ਦੇ ਨਾਲ ਮੁਲਾਕਾਤ ਕਰਕੇ ਆਏ ਹੋ, ਕੀ ਕਹਿਣਾ ਹੈ ਪਰਿਵਾਰਿਕ?
ਅਹ ਅਸੀਂ ਇਨਸਾਨੀਅਤ ਸੰਸਥਾ ਵੱਲੋਂ ਆਏ ਹਾਂ ਜੀ, ਤੇ ਇਸ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਅੰਬ ਸਾਹਿਬ ਵਿਖੇ ਗਏ ਸੀ ਤੇ ਉੱਥੋਂ ਦੇਗ ਕਰਾ ਕੇ ਅਰਦਾਸ ਕਰਕੇ ਆਏ ਹਾਂ ਕਿ Rajvir Jawanda ਜੀ ਜਲਦੀ ਠੀਕ ਹੋ ਕੇ ਘਰ ਆਪਣੇ ਵਾਪਸ ਜਾਣ। ਤੇ ਉਹਨਾਂ ਦੇ ਮਿਸਿਜ ਨੂੰ ਮਿਲੇ ਹਾਂ ਅਸੀਂ ਅੰਦਰ, ਹੋਰ ਤਾਂ ਕੋਈ ਪਰਿਵਾਰਕ ਮੈਂਬਰ ਸਾਨੂੰ ਨਹੀਂ ਮਿਲੇ, ਰਿਸ਼ਤੇਦਾਰ ਸੀ। ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹ ਬਿਹਤਰ ਨੇ, ਰਿਕਵਰ ਕਰ ਰਹੇ ਨੇ ਤੇ ਹੌਸਲੇ ਵਿੱਚ ਨੇ। ਮਨ ਤਾਂ ਡੋਲਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਜਦੋਂ ਉਹ ਦੇਖਦੇ ਆ ਕਿ ਅਹ, ਉਹਨਾਂ ਦੇ ਨਾਲ ਇੰਨੀ ਦੁਨੀਆ ਖੜੀ ਆ, ਇੰਨੇ ਲੋਕ ਅਰਦਾਸਾਂ ਕਰ ਰਹੇ ਆ ਵਾਹਿਗੁਰੂ ਅੱਗੇ, ਤੇ ਉਹ ਹੌਸਲੇ ਵਿੱਚ ਨੇ। ਅਸੀਂ ਉਹਨਾਂ ਦੇ ਚਿਹਰੇ ਤੇ ਉਹ ਹੌਸਲਾ ਦੇਖਿਆ ਔਰ ਉਮੀਦ ਵੀ ਆ ਕਿ ਵਾਹਿਗੁਰੂ ਸਭ ਦੀਆਂ ਅਰਦਾਸਾਂ ਜ਼ਰੂਰ ਸੁਣੇਗਾ।
ਜਿਸ ਤਰ੍ਹਾਂ ਦਾ ਹੌਸਲਾ ਪਹਿਲੇ ਦਿਨੋਂ ਹੀ ਕਿਹਾ ਜਾ ਰਿਹਾ ਕਿ ਪਰਿਵਾਰ ਬੜੇ ਜ਼ਿਆਦਾ ਹੌਸਲੇ ਦੇ ਵਿੱਚ ਹੈ, ਪਰਿਵਾਰ ਕਹਿ ਰਿਹਾ ਕਿ ਕੋਈ ਨਹੀਂ, ਜਲਦ ਤੋਂ ਜਲਦ ਉਹ ਰਿਕਵਰ ਕਰਨਗੇ, ਪਰ ਇੱਕ ਮਾਂ ਦੇ ਲਈ ਬਹੁਤ ਔਖਾ ਸਮਾਂ ਹੈ। ਇੱਕ ਅਮ, ਤੁਸੀਂ ਕਿਹਾ ਉਹਨਾਂ ਦੀ ਵਾਈਫ ਨਾਲ ਤੁਸੀਂ ਮਿਲ ਕੇ ਆਏ ਹੋ, ਵਾਈਫ ਲਈ, ਜਵਾਕਾਂ ਲਈ, ਉਹਨਾਂ ਦੇ ਛੋਟੇ ਛੋਟੇ ਬਹੁਤ ਔਖਾ ਸਮਾਂ ਹੈ।
ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਦੇਖੋ, ਇੱਕ ਮਾਂ ਆਪਣੇ ਪੁੱਤ ਨੂੰ ਇਸ ਤਰ੍ਹਾਂ ਦੇਖਣਾ ਵੀ ਮਨਜ਼ੂਰ ਨਹੀਂ ਕਰਦੀ। ਕਹਿੰਦੇ ਨਾ, ਮਾਂ ਨੂੰ ਸੁੱਤਾ ਪੁੱਤ ਵੀ ਜਿਹੜਾ ਆ ਉਹ ਅਹ, ਔਖਾ ਲੱਗਦਾ ਆ ਕਿ ਮੈਂ ਆਪਣੇ ਪੁੱਤ ਨੂੰ ਸਿਰਫ ਜਾਗਦੇ ਦੇਖਾਂ, ਸੁੱਤਾ ਹੋਇਆ ਵੀ ਉਹਦੇ ਤੋਂ ਬਰਦਾਸ਼ਤ ਨਹੀਂ ਹੁੰਦਾ। ਤੇ ਅੱਜ ਤਾਂ ਉਹ ਬੱਚਾ ਕਿਸ ਹਾਲਤ ਦੇ ਵਿੱਚ ਪਿਆ ਆ, ਸਾਨੂੰ ਸਾਰਿਆਂ ਨੂੰ ਪਤਾ ਆ, ਪਰ ਅਸੀਂ ਸਟਰੋਂਗ ਹੋਣਾ ਆ, ਅਸੀਂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਣਾ ਆ ਤਾਂ ਕਿ ਉਹ ਨਾ ਡੋਲ ਜਾਣ। ਤੇ ਇਹ ਕਿਤੇ ਨਾ ਕਿਤੇ ਅਹ, ਸਾਰੇ ਹੀ ਜਿਹੜੇ Punjab ਦਾ ਇੱਕ ਇੱਕ ਬੱਚਾ, ਵੱਡਾ, ਬਜ਼ੁਰਗ, ਸਾਰੇ ਇਹੀ ਅਰਦਾਸ ਕਰ ਰਹੇ ਆ ਤੇ ਔਰ ਉਹਨਾਂ ਨੂੰ ਆ ਕੇ ਵੱਖ-ਵੱਖ ਤਰੀਕਿਆਂ ਦੇ ਨਾਲ ਹੌਸਲਾ ਵੀ ਦੇ ਰਹੇ ਆ, ਔਰ ਲੱਗਦਾ ਹੈ ਕਿ ਇਸੇ ਹੌਸਲੇ ਨਾਲ ਅੱਜ ਉਹ ਖੜੇ ਆ।
ਜੀ
ਨਹੀਂ ਤਾਂ ਨਹੀਂ ਤਾਂ ਉਹ ਅਹ, ਹੁਣ ਤੱਕ ਬਹੁਤ ਡੋਲ ਜਾਂਦੇ, ਜਿਵੇਂ ਅਹ, ਸ਼ੁਰੂ ਤੋਂ ਡਾਕਟਰ ਸਾਹਿਬ ਉਹਨਾਂ ਦੀ ਕੰਡੀਸ਼ਨ ਦੱਸ ਰਹੇ ਸੀ। ਪਰ ਵਾਹਿਗੁਰੂ ਕਰੇਗਾ, ਸਭ ਠੀਕ ਕਰੇਗਾ, ਉਮੀਦ ਹੈ, ਬਹੁਤ ਉਮੀਦ ਹੈ ਵਾਹਿਗੁਰੂ ਤੇ।
ਜੀ ਮੈਮ, ਤੁਸੀਂ ਵੀ ਮੁਲਾਕਾਤ ਕਰਕੇ ਆਏ ਹੋ, Rajvir ਨੂੰ ਦੇਖਿਆ ਤੁਸੀਂ?
ਨਹੀਂ ਨਹੀਂ, ਬਸ ਉਹਨਾਂ ਦੇ ਮਿਸਿਸ ਨੂੰ ਮਿਲ ਕੇ ਆਏ ਅਸੀਂ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਕਿ ਤੁਸੀਂ ਵੀ ਅੰਦਰ ਜਾ ਕੇ ਗੱਲਬਾਤ ਕੀਤੀ ਉਹਨਾਂ ਦੇ ਮਿਸਿਸ ਨੂੰ, ਮਿਸਿਸ ਦੇ ਨਾਲ, ਤੇ ਕੀ ਕਹਿਣਾ ਉਹਨਾਂ ਦਾ?
ਅਸੀਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ, ਸਾਰੇ ਕਰ ਵੀ ਰਹੇ ਹਾਂ, ਕਰਦੇ ਵੀ ਹਾਂ, ਕਰਦੇ ਰਵਾਂਗੇ, ਬੱਚਾ ਜਲਦੀ ਤੋਂ ਜਲਦੀ ਠੀਕ ਹੋਵੇ।
ਅਰਦਾਸਾਂ ਕੰਮ ਆਉਂਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ।
ਆ ਰਹੀਆਂ, ਆ ਰਹੀਆਂ, ਆ ਰਹੀਆਂ, ਅਰਦਾਸਾਂ ਨਜ਼ਰ ਆ ਰਹੀਆਂ।
ਪਰ ਕੱਲ ਜੋ ਸ਼ਾਮੀ ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ, ਉਹਨੇ ਥੋੜੀ ਜਿਹੀ ਚਿੰਤਾ ਕਿਤੇ ਨਾ ਕਿਤੇ ਸਾਰਿਆਂ ਦੀ ਵਧਾਈ ਸੀਗੀ ਜਿਸ ਸਮੇਂ ਉਹ ਮੈਡੀਕਲ
ਉਹ ਟਾਈਮ ਲੰਘ ਗਿਆ ਰਾਤ ਦਾ, ਹੁਣ ਵਧੀਆ ਟਾਈਮ ਪੋਜ਼ਿਟਿਵਿਟੀ ਲੈ ਕੇ ਚੱਲਦੇ ਹਾਂ ਅਸੀਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਇਹ ਬੱਚਾ ਜਲਦੀ ਠੀਕ ਹੋਊਗਾ।
ਜਲਦੀ ਠੀਕ ਹੋਵੇ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਨਸਾਨੀਅਤ ਸੰਸਥਾ ਤੋਂ ਇਹ ਸਾਡੇ ਨਾਲ ਮੌਜੂਦ ਸਨ। ਤਾਂ Rajvir ਕਹਿ ਰਹੇ ਨੇ ਰਿਕਵਰ ਕਰ ਰਿਹਾ। ਜੋ ਰਾਤ ਨੂੰ ਬੁਲੇਟਿਨ ਜਾਰੀ ਹੋਇਆ ਸੀ ਉਹ ਸਮਾਂ ਲੰਘ ਗਿਆ ਹੈ, ਪਰ ਹੁਣ ਜਿਹੜਾ ਕਿ ਅੰਦਰ ਜਾ ਕੇ ਆਏ ਨੇ, ਉਹਨਾਂ ਦੀ ਵਾਈਫ ਦੇ ਨਾਲ ਗੱਲਬਾਤ ਕਰਕੇ ਆਏ ਨੇ, ਤਾਂ ਕਹਿਣਾ ਹੈ ਕਿ Rajvir ਰਿਕਵਰ ਕਰ ਰਿਹਾ। Punjab ਪੂਰਾ ਅਰਦਾਸਾਂ ਕਰ ਰਿਹਾ, ਪੰਜ- ਪੂਰੇ Punjab ਦੀਆਂ ਅੱਜ ਅਰਦਾਸਾਂ ਕੰਮ ਆ ਰਹੀਆਂ ਨੇ। Rajvir ਦੀ ਹਾਲਤ ਜੋ ਹੈ ਉਹ ਠੀਕ ਹੋ ਰਹੀ ਹੈ। ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਸ਼ਰਵਨ ਦੇ ਨਾਲ।